मुख्यमंत्री भगवंत सिंह मान के निर्देशों के अनुसार पंजाब को सुरक्षित राज्य बनाने के लिए जारी अभियान के दौरान महत्वपूर्ण सफलता हासिल करते हुए मलेरकोटला पुलिस ने नई दिल्ली स्थित पाकिस्तान उद्योग में तैनात अधिकारी को खुफिया जानकारी लीक करने के कथित इकतीस वर्षीय महिला समेत दो व्यक्तियों को गिरफ्तार किया है गुजाला और यामिन मोहम्मद के रूप में हुई है जो दोनों मलेरकोटला के रहने वाले हैं पुलिस टीमों ने उनके कब्जे से दो मोबाइल फोन भी बरामद किए हैं यह सफलता पुलिस द्वारा पालकशेर मसीह और सूरज मसीह नाम के दो व्यक्तियों के द्वारा पाकिस्तान की खुफिया एजेंसी को सेना के छावनी क्षेत्रों और हवाई अड्डों के बारे में संवेदनशील जानकारी और तस्वीरें ली करने में कथित भूमिका के लिए उन्हें गिरफ्तार किए जाने में कथित भूमिका के लिए उन्हें गिरफ्तार किए जाने के कुछ दिनों बाद सामने आई है गिरफ्तार की गए मुलजिम गुप्त जानकारी साझा करने के बदले ऑनलाइन माध्यम से पैसे लेते थे और लेखनीय की उक्त मुलजिम अपने हैंडलर के लगातार संपर्क में थे और उसकी हिदायतों के अनुसार अन्य स्थानीय संचालकों को पैसे भेजते थे आओ देखते हैं पूरी रिपोर्ट ਕਰੀ ਸ਼ੁਰੂ ਜੀ ਇਹ ਇੱਕ ਜੁਆਇੰਟ ਸਾਂਝਾ ਸੈਂਟਰਲ ਏਜੰਸੀ ਨਾਲ ਤੇ ਮਨੇਰ ਕੋਟਲਾ ਪੁਲਿਸ ਨੇ ਇੱਕ ਆਪਰੇਸ਼ਨ ਸਾਂਝੇ ਆਪਰੇਸ਼ਨ ਦੇ ਵਿੱਚ ਇੱਕ ਸਫਲਤਾ ਹਾਸਲ ਕੀਤੀ ਹੈ ਜਿਹੜੀ 8 ਤਰੀਕ ਨੂੰ ਇੱਕ ਪਰਚਾ ਦਿੱਤਾ ਸੀਗਾ ਜਿਹਦੇ ਵਿੱਚ ਦੇਸ਼ ਦੇ ਪ੍ਰਤੀ ਗੈਰ ਗਤੀਵਿਧੀਆਂ ਤੇ ਜਾਂ ਇਨਫੋਰਮੇਸ਼ਨ ਸ਼ੇਅਰ ਕਰਨ ਬਾਰੇ ਅਸੀਂ ਪਰਚਾ ਦਿੱਤਾ ਸੀ ਉਹਦੇ ਵਿੱਚ ਇੱਕ 32 ਸਾਲ ਦੀ ਲੇਡੀ ਪਹਿਲੇ ਅਰੈਸਟ ਕੀਤੀ ਜਦੋਂ ਅਰੈਸਟ ਕੀਤੀ ਉਹਦੇ ਕੋਲ ਡਿਟੇਲ ਦੇ ਪੁੱਛਗਿੱਛ ਜਦੋਂ ਸ਼ੁਰੂ ਕੀਤਾ ਉਹਦੇ ਵਿੱਚ ਜਦੋਂ ਮੋਬਾਈਲ ਉਹਦੇ ਦੇਖੇ ਕੁਝ ਉਹਦੀਆਂ ਡਾਊਟਫੁਲ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਨਿਕਲੀਆਂ ਫਿਰ ਡਿਟੇਲ ਦੇ ਪੁੱਛਗਿੱਛ ਤੋਂ ਬਾਅਦ ਫਿਰ ਇੱਕ ਬੰਦਾ ਜਿਹੜਾ ਪਾਕਿਸਤਾਨ ਹਾਈ ਕਮਿਸ਼ਨ ਦੇ ਵਿੱਚ ਕੰਮ ਕਰਦਾ ਹੈ ਉਹਦੇ ਨਾਲ ਉਹ ਸੰਪਰਕ ਚ ਆਈ ਸੀ ਇਹ ਲੜਕੀ ਇੱਥੋਂ ਵੀਜ਼ਾ ਲਵਾਨ ਗਈ ਸੀ ਪਾਕਿਸਤਾਨ ਦਾ ਤੇ ਉੱਥੇ ਜਿਹੜਾ ਲੜਕਾ ਸੀ ਉਹਦੇ ਸੰਪਰਕ ਚ ਆਈ ਸੀਗੀ ਉਸ ਤੋਂ ਬਾਅਦ ਇਹ ਉਹਨਾਂ ਨਾਲ ਜਾਂਚ ਜਾਂਚ ਦੇ ਵਿੱਚ ਕੋਈ ਇਨਫੋਰਮੇਸ਼ਨ ਜਿਹੜੀਆਂ ਲੋਕਲ ਲੈਵਲ ਤੇ ਜਾਂ ਆਪਣੀ ਇਸਟੈਬਲਿਸ਼ਮੈਂਟ ਮਾਰੇ ਉਹਦੇ ਬਾਰੇ ਇਨਫੋਰਮੇਸ਼ਨ ਸ਼ੇਅਰ ਕੀਤੀ ਫਿਰ ਡਿਟੇਲ ਦੇ ਅੱਗੇ ਜਾ ਕੇ ਪਤਾ ਲੱਗਿਆ ਵੀ ਉਹਨੇ ਜਿਹੜਾ ਪਾਕਿਸਤਾਨ ਹਾਈ ਕਮਿਸ਼ਨ ਦਾ ਬੰਦਾ ਸੀਗਾ ਉਹਨੇ ਇੱਕ ਹੋਰ ਬੰਦੇ ਨੂੰ 20000 ਕਹਿ ਕੇ ਇੱਕ ਲੜਕੀ ਦੇ account ਚ ਪਾਇਆ ਜਿਹੜਾ ਕਿ ਅੱਗੇ ਵੀ ਥੋੜੇ ਥੋੜੇ ਕਾ ਪੈਸੇ ਕਰਕੇ ਸ਼ੇਅਰ ਕੀਤੇ ਗਏ ਸੋ ਇਹਦੇ ਵਿੱਚ ਅਸੀਂ ਦੋ ਬੰਦੇ ਜਿਨ੍ਹਾਂ ਨੇ ਪੈਸੇ ਪਵਾਏ ਸੀਗੇ ਤੇ ਇੱਕ ਲੜਕੀ ਨੂੰ ਅਸੀਂ ਅਰੈਸਟ ਕੀਤਾ ਹੈ ਜਿਹੜੇ ਕੀ ਸਾਡੇ ਕੋਲੇ ਕੱਲ ਤੱਕ ਰਿਮਾਂਡ ਤੇ ਹੈ ਤੇ ਇਹਦੇ ਵਿੱਚ ਟੋਟਲ ਤਿੰਨ ਬੰਦੇ ਅਸੀਂ ਨਾਮਿਨੇਟ ਕੀਤੇ ਆ ਅੱਗੋਂ ਜਿਹੜੇ ਵੀ ਰਿਮਾਂਡ ਤੇ ਉਹ ਗੱਲਬਾਤ ਆਊਗੀ ਉਹ ਡਿਟੇਲ ਚ ਪੁੱਛ ਕੇ ਅੱਗੇ ਅਸੀਂ ਇਦਾਂ ਪਲਾਸਾ ਕਰਾਂਗੇ ਜੇ ਆਪਾਂ ਗੱਲ ਕਰੀਏ ਕਿਹੜੀਆਂ ਜਿਹੜੀਆਂ ਜਾਣਕਾਰੀਆਂ ਸੰਧੀਆਂ ਦੀਆਂ ਜਿਹੜੀਆਂ ਕਿ ਆਪਣੇ ਦੇਸ਼ ਦੇ ਸੀਕ੍ਰੀਟ ਚੀਜ਼ਾਂ ਹੁੰਦੀਆਂ ਕੋਈ ਇਸਟੈਬਲਿਸ਼ਮੈਂਟਸ ਹੈ ਕੋਈ ਆਰਮੀ ਇਸਟੈਬਲਿਸ਼ਮੈਂਟਸ ਹੈ ਕੋਈ 에어ਪੋਰਟ ਹੈ ਜਿਹੜਾ ਆਉਂਦੇ ਨੇੜੇ ਆਪਣਾ 에어ਪੋਰਟ ਸਟੇਸ਼ਨ ਹੈਗਾ ਫਿਰ ਆਪਣੇ ਬਰਨਾਲੇ ਹੈ ਕੋਈ ਬਟੜੇ ਇਦਾਂ ਦੀਆਂ ਗੱਲਾਂ ਬਾਤਾਂ ਸ਼ੇਅਰ ਕਰਨੀਆਂ ਜਿਹੜੀਆਂ ਕਿ ਆਪਣੇ ਕੰਟਰੀ ਦੇ ਬਾਰੇ ਜਿਹੜੀਆਂ ਨਹੀਂ ਠੀਕ ਹੈਗੀਆਂ ਬਾਹਰ ਸ਼ੇਅਰ ਕਰਨੀਆਂ ਉਦਾਂ ਦੀਆਂ ਚੀਜ਼ਾਂ ਸ਼ੇਅਰ ਕਰਦੇ ਸੀ ਹਾਈ ਕਮਿਸ਼ਨ ਦਾ ਵੀ ਗੱਲ ਕਰੀਏ ਹਾਈ ਕਮਿਸ਼ਨ ਦਾ ਜਿਹੜਾ ਦੱਸਿਆ ਵੀ ਪਾਕਿਸਤਾਨ ਹਾਈ ਕਮਿਸ਼ਨ ਦਾ ਜਿਹੜਾ ਇੱਕ ਮੈਂਬਰ ਸੀਗਾ ਉੱਥੇ ਜਿਹੜਾ ਕ ਉਹੀ ਇਹਨੂੰ ਮੈਨ ਇਹਨੂੰ ਇਹਦੇ ਨਾਲ ਸਾਰਾ ਸੰਪਰਕ ਸੀਗਾ ਤੇ ਜੋ ਜੋ ਜਵੇਂ ਉਹ ਕਹਿੰਦਾ ਸੀਗਾ ਉਹਦੇ ਪੈਸੇ ਪਾਉਂਦਾ ਸੀ ਉਸ ਨਾਲੇ ਕੰਮ ਕਰਦੇ ਸੀ ਸਰ ਕਾਂਸ਼ਨਾ ਕਿੰਨੀ ਹੋਈਆਂ ਕੀ ਫੋਨ ਤੋਂ ਮਿਲਿਆ ਹਜੇ ਤੱਕ ਟੋਟਲ 20 30000 ਦੀ ਜਿਹੜੀ ਹੈਗੀ ਹੈ ट्रांजैक्शन ਕਲੀਅਰ ਹੋਈ ਹੈ ਜਿਹਦੇ ਕੋਲੋਂ 20000 ਜਿਹਦੇ ਕੋਲ ਆਇਆ ਸੀ ਉਹ ਅਸੀਂ ਬੰਦਾ ਅਰੈਸਟ ਕਰ ਲਿਆ ਹੁਣ ਕੱਲ ਅਸੀਂ ਬੈਂਕਸ ਦੇ ਵਿੱਚ ਡਿਟੇਲ ਜਿਹੜੇ ਯੂਪੀਆਈ ਜਿਹੜੇ ਅੱਗੇ ਪੈਸੇ ਗਏ ਆ ਉਦੀ ਡਿਟੇਲ ਦੇ ਵਿੱਚ ਪਤਾ ਕਰਕੇ ਜਿਹੜੇ ਹੋਰ ਕੌਣ-ਕੌਣ ਬੰਦੇ ਦੇ ਵਿੱਚ ਅੱਗੇ ਦੀ ਫਰਦ ਤਤਰੀਸ਼ ਕਰਾਂਗੇ ਲੱਗਦਾ ਕਿ ਦੇਸ਼ ਦੀ ਸਿਕਿਉਰਿਟੀ ਲਾਉਣ ਦੀ ਕਾਫੀ ਜ਼ਿਆਦਾ ਬਿਲਕੁਲ ਕਿਉਂਕਿ ਜੇਸਰ ਨਾਲ ਦੇਸ਼ ਦੇ ਹਾਲਾਤ ਚੱਲ ਰਿਹਾ ਆਪਣਾ ਜਿਹੜਾ ਵਾਰ ਚੱਲ ਰਹੀ ਹੈ ਪਾਕਿਸਤਾਨ ਤੇ ਇੰਡੀਆ ਦੀ ਖਾਸ ਕਰਕੇ ਉਸ ਟਾਈਮ ਤੇ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਸ਼ੇਅਰ ਕੀਤੀਆਂ ਜਾ ਰਹੀਆਂ ਸੀ ਜਿਹੜੀਆਂ ਕਿ ਆਪਣੇ ਦੇਸ਼ ਵਾਸਤੇ ਠੀਕ ਨਹੀਂ ਸੀ ਤੇ ਉਸ ਚ ਪਾਕਿਸਤਾਨ ਨੂੰ ਚੀਜ਼ਾਂ ਦਾ ਫਾਇਦਾ ਮਿਲ ਸਕਦਾ ਸੀ ਤੇ ਉਸ ਚੀਜ਼ਾਂ ਦਾ ਇੱਕ ਬੜਾ ਅੱਛਾ ਵੀ ਇੱਕ ਨੈਟਵਰਕ ਬ੍ਰੇਕ ਹੋ ਗਿਆ ਟਾਈਮ ਟੂ ਟਾਈਮ ਇਸ ਦਾ ਸਰ ਟਾਈਮ ਦੇ ਉੱਪਰ ਹੀ ਬੜਾ ਮਤਲਬ ਪੜ੍ਹਦੇ ਆ ਪਲੇਅਰ ਕੋਲੋਂ ਵੀ ਬਹੁਤ ਇੱਕ ਕਬੱਡੀ ਨਾ ਬਗੀ ਸਫਲਤਾ ਹੈ ਅਗਰ ਥੋੜਾ ਜਿਹਾ ਟਾਈਮ ਪੈਂਦਾ ਕਿ ਹੋਰ ਬੜਾ ਨੁਸਾਨ ਹੋਵੇ ਇਹਦੇ ਵਿੱਚ ਜਦੋਂ ਸਾਨੂੰ ਇਨਪੁਟ ਆਈ ਸੀਓ ਦੇ ਵਿੱਚ ਅਸੀਂ ਇੱਕ ਸਪੈਸ਼ਲ ਟੀਮ ਬਣਾਈ ਸੀਗੀ ਸੱڈن ਉਹਦੇ ਵਿੱਚ ਐਸਪੀਡੀ ਡੀਐਸਪੀਡੀ ਸਾਡੇ ਸੀਆਈਏ ਇੰਚਾਰਜ ਤੇ ਟੈਕਨੀਕਲ ਸੈੱਲ ਦੇ ਇੰਚਾਰਜ ਇਹਨਾਂ ਦੀ ਅਸੀਂ ਟੀਮ ਬਣਾਈ ਸੀਗੀ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਅਸੀਂ ਅੱਧੇ ਘੰਟੇ ਦੇ ਘੰਟੇ ਦੇ ਵਿੱਚ ਮੇਨ ਬੰਦਾ ਰਾਉਂਡ ਅਪ ਕਰ ਲਿਆ ਸੀ ਜਿਹਦੇ ਕਰਕੇ ਸਾਨੂੰ ਇੱਕ ਅੱਛੀ ਸਫਲਤਾ ਮਿਲੀ ਠੀਕ ਹੈ ਥੈਂਕ ਯੂ